ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਆਪਾਂ ਆਏ ਸੀਗੇ ਜੀ ਸਟੂਡੀਓ ਟਰਬਨ ਬੁਆਏ ਮਿਊਜ਼ਿਕ ਤੇ ਇੱਥੇ ਆਪਾਂ ਬੈਠੇ ਸੀਗੇ ਜੀ ਤੇ ਆਪਣੇ ਨਾਲ ਬੈਠੇ ਨੇ ਜੀ ਪੰਜਾਬੀ ਲੋਕ ਗਾਇਕ, ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਕ Manjit Pappu ਜੀ। ਤੇ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਆ ਜੀ, ਆਪਣੇ ਸੁਪਰ ਹਿੱਟ ਗਾਣਿਆਂ ਦੇ ਵਿੱਚੋਂ, ਆਪਣੀ ਬੁਲੰਦ ਆਵਾਜ਼ ਦੇ ਵਿੱਚੋਂ ਇੱਕ ਗਾਣਾ ਅੱਜ ਸਰੋਤਿਆਂ ਦੇ ਰੂਬਰੂ ਕੀਤਾ ਜਾਵੇ। ਆਉਣ ਦਿਓ ਜੀ।
ਲਓ ਜੀ, ਇਹ ਸੌਂਗ ਮੇਰਾ ਅਮਨ ਹੇਰ ਨੇ ਕੀਤਾ ਸੀ, ਸੱਤੀ ਖੋਖੇ ਵਾਲੇ ਦਾ ਲਿਖਿਆ। ਬੜਾ ਪਿਆਰਾ ਸੌਂਗ ਆ, ਮੈਨੂੰ ਬਹੁਤ ਵਧੀਆ ਲੱਗਦਾ। ਲੈ ਕੇ ਸੁਨਿਆਰੇ ਤੋਂ ਸੋਨੇ ਦਾ ਪੱਤਰਾ ਬਈ ਮੜਾਇਆ ਦੰਦ ਨੂੰ, ਸਾਰੇ ਹੋਣ ਤੱਕ ਕੇ ਹੈਰਾਨ ਮਿੱਤਰੋ ਪੁੰਨਿਆਂ ਦੇ ਚੰਦ ਨੂੰ, ਸਾਰੇ ਹੋਣ ਤੱਕ ਕੇ ਹੈਰਾਨ ਮਿੱਤਰੋ ਪੁੰਨਿਆਂ ਦੇ ਚੰਦ ਨੂੰ। ਚੋਬਰਾਂ ਦੇ ਦਿਲ ਵਾਰੇ ਵਾਰੇ ਜਾਵਦੇ ਓ, ਚੋਬਰਾਂ ਦੇ ਦਿਲ ਵਾਰੇ ਵਾਰੇ ਜਾਵਦੇ, ਵੱਖਰੀ ਮਿਸਾਲ ਬਈ। ਕੁੜੀਆਂ ਚ ਲਾਲ ਫੁਲਕਾਰੀ ਵਾਲੀ ਦਾ ਹੱਸਣਾ ਕਮਾਲ ਬਈ, ਕੁੜੀਆਂ ਚ ਲਾਲ ਫੁਲਕਾਰੀ ਵਾਲੀ ਦਾ ਹੱਸਣਾ ਕਮਾਲ ਬਈ। ਓ ਬਾਕੀ ਵੀ ਸੁਨੱਖੀਆਂ ਨੇ ਖੂਬ ਰੱਜ ਕੇ ਓ, ਬਾਕੀ ਵੀ ਸੁਨੱਖੀਆਂ ਨੇ ਖੂਬ ਰੱਜ ਕੇ, ਇਹ ਕੱਲੀ ਵੱਖ ਸਭ ਤੋਂ। ਕਿਧਰੇ ਭੁਲੇਖੇ ਨਾਲ ਬਣਾਈ ਗਈ ਆ ਵਿਹਲੇ ਬੈਠ ਰੱਬ ਤੋਂ, ਕਿਧਰੇ ਭੁਲੇਖੇ ਨਾਲ ਬਣਾਈ ਗਈ ਆ ਵਿਹਲੇ ਬੈਠ ਰੱਬ ਤੋਂ। ਭੋਰਾ ਵੀ ਨਾ ਜਚੇ ਉਹਦੀ ਚਾਲ ਸਾਹਮਣੇ, ਓ, ਭੋਰਾ ਵੀ ਨਾ ਜਚੇ ਉਹਦੀ ਚਾਲ ਸਾਹਮਣੇ, ਮਿਰਗਾਂ ਦੀ ਚਾਲ ਬਈ। ਕੁੜੀਆਂ ਚ ਲਾਲ
ਫੁਲਕਾਰੀ ਵਾਲੀ ਦਾ ਹੱਸਣਾ ਕਮਾਲ ਬਈ,
ਕੁੜੀਆਂ ਚ ਲਾਲ
ਫੁਲਕਾਰੀ ਵਾਲੀ ਦਾ ਹੱਸਣਾ ਕਮਾਲ ਬਈ। ਲਓ ਜੀ, ਹੁਣ ਇੱਕ ਮੇਰਾ ਫੇਵਰਟ ਗਾਣਾ ਜੋ ਤੁਹਾਡਾ ਹੁਣੇ-ਹੁਣੇ ਆਇਆ ਜੀ, ਜਿਹਦੇ ਵਿੱਚ ਰੂਪਨ ਕਾਹਲੋਂ ਜੀ ਦਾ ਮਿਊਜ਼ਿਕ ਤੇ ਸੱਤੇ ਕੋਟਲੀ ਵਾਲੇ ਦਾ ਲਿਖਿਆ ਗਾਣਾ ਜੋ ਕਿ ਤੁਸੀਂ ਗਾਇਆ, ਤੇ ਉਹ ਆਪਣਾ ਹੁਣ ਤੁਸੀਂ ਅੱਜ Live ਸੁਣਾ ਦਿਓ, ਆਪਾਂ ਉਹ ਵੀ ਸਰੋਤਿਆਂ ਦੇ ਰੂਬਰੂ ਕਰਨਾ ਚਾਹੁੰਦੇ ਆ। ਉੱਚੇ ਨਿਸ਼ਾਨੇ।
ਠੋਕਰ ਮਾਰ ਕੇ ਠੋਕਰ ਨੂੰ ਵੀ ਲੰਘ ਜਾਂਦੇ ਨੇ, ਵੈਰੀ ਲੱਤਾਂ ਖਿੱਚਦੇ ਖਿੱਚਦੇ ਹੰਭ ਜਾਂਦੇ ਨੇ। ਮੈਂ ਦੇ ਵਿੱਚੋਂ
ਮੰਜ਼ਿਲ ਦਾ ਪਰੇ ਰਾਹ ਨੀ ਕਰਦੇ।
ਓ, ਉੱਚੇ ਨਿਸ਼ਾਨੇ ਜਿਨ੍ਹਾਂ ਦੇ ਪਰਵਾਹ ਨਹੀਂ ਕਰਦੇ, ਬਈ ਉੱਚੇ ਨਿਸ਼ਾਨੇ ਜਿਨ੍ਹਾਂ ਦੇ ਪਰਵਾਹ ਨਹੀਂ ਕਰਦੇ। ਬਣ ਕੇ ਕੁਝ ਵਿਖਾਉਣਾ ਸਹੁੰ ਜਿਨ੍ਹਾਂ ਨੇ ਖਾ ਲਈ, ਉਹ ਤਾਂ ਕੰਧ ਵੀ ਟੱਪ ਜਾਂਦੇ ਮਕਸੀਕੋ ਵਾਲੀ। ਓ ਦਿਲ ਵਾਲੇ ਦਿਮਾਗ ਨਾਲ ਕਦੇ ਸਲਾਹ ਨਹੀਂ ਕਰਦੇ, ਉੱਚੇ ਨਿਸ਼ਾਨੇ ਜਿਨ੍ਹਾਂ ਦੇ ਪਰਵਾਹ ਨਹੀਂ ਕਰਦੇ, ਬਈ ਉੱਚੇ ਨਿਸ਼ਾਨੇ ਜਿਨ੍ਹਾਂ ਦੇ ਪਰਵਾਹ ਨਹੀਂ ਕਰਦੇ, ਉਹ ਪਰਵਾਹ ਨਹੀਂ ਕਰਦੇ।
ਬਹੁਤ ਵਧੀਆ ਜੀ, ਬਹੁਤ ਧੰਨਵਾਦ।